ਅਭਿਆਸ ਵਿੱਚ ਰੋਜ਼ਾਨਾ ਇਸ ਤਰ੍ਹਾਂ ਬੈਠੋ, ਨਾਮ ਦਾ ਜਪ ਕਰੋ, ਸੁਰਤੀ ਵੀ ਲੱਗੇਗੀ, ਰਸ ਵੀ ਆਵੇਗਾ, ਮਨ ਚੌਥੇ ਪਦ ਦੇ ਵਿੱਚ ਚਲਾ ਜਾਵੇਗਾ। ਹਰ ਇੱਕ ਜੀਵ ਦੇ ਮਨ ਦੇ ਵਿੱਚ ਆਉਂਦਾ ਕਿ ਅਸੀਂ ਦਸਮ ਦਵਾਰ ਨੂੰ ਖੋਲ੍ਹ ਲਈਏ। ਅੱਜ ਦੀ ਇਸ ਵੀਡੀਓ ਦੇ ਵਿੱਚ ਕੁਝ ਖਾਸ ਵਿਚਾਰ ਕਰਾਂਗੇ। ਕੁਝ ਜੀਵਾਂ ਦੇ ਸਵਾਲ ਨੇ ਤੇ ਭੁਲੇਖੇ ਹੁੰਦੇ ਨੇ, ਉਹ ਵੀ ਦੂਰ ਹੋਣਗੇ। ਸਾਨੂੰ ਸਾਰਿਆਂ ਨੂੰ ਪਤਾ ਕਿ ਦਸਮ ਦੁਆਰ ਖੋਲ੍ਹਣ ਲਈ ਇੱਕ ਗੁਰੂ ਦਾ ਮੰਤਰ ਹੁੰਦਾ ਹੈ, ਪਰ ਕਿਸੇ ਨੂੰ ਇਹ ਨਹੀਂ ਪਤਾ ਕਿ ਅਸੀਂ ਕਿਹੜਾ ਮੰਤਰ ਜਪਣਾ ਹੈ ਜਿਸ ਦੇ ਨਾਲ ਸਾਨੂੰ ਜਲਦੀ ਪ੍ਰਾਪਤੀ ਹੋ ਜਾਵੇ। ਜੋ ਜੋ ਸਾਨੂੰ ਦੱਸੀ ਜਾਂਦਾ, ਅਸੀਂ ਉਂਝ ਕਰੀ ਜਾਂਦੇ ਹਾਂ। ਕਿਹੜਾ ਮੰਤਰ ਸਭ ਤੋਂ ਜ਼ਿਆਦਾ ਪਾਵਰਫੁਲ ਹੈ ਜੋ ਜਲਦੀ ਅਸਰ ਕਰੇ? ਦੇਖੋ, ਕੁਝ ਲੋਕ ਸੰਸਾਰਿਕ ਸੁੱਖਾਂ ਲਈ ਗੁਰਬਾਣੀ ਪੜ੍ਹਦੇ, ਨਾਮ ਜਪਦੇ, ਕੁਝ ਲੋਕ ਪ੍ਰਸਿੱਧੀ ਵਾਸਤੇ ਇਹ ਕੰਮ ਕਰਦੇ ਨੇ ਤੇ ਕੁਝ ਲੋਕ, ਚੰਦ ਕੁ ਲੋਕ ਹੁੰਦੇ ਨੇ ਜੋ ਰਿੱਧੀਆਂ ਸਿੱਧੀਆਂ ਪ੍ਰਗਟ ਕਰਕੇ ਇਹਨਾਂ ਦੀ ਵਰਤੋਂ ਕਰਨਾ ਚਾਹੁੰਦੇ ਨੇ। ਕਰੋੜਾਂ ਵਿੱਚੋਂ ਕੋਈ ਇੱਕ ਹੁੰਦਾ ਹੈ ਜੋ ਮਾਲਕ ਨੂੰ ਪਾਉਣ ਲਈ ਨਾਮ ਜਪਦਾ ਹੈ। ਜਦੋਂ ਨਾਮ ਜਪਦੇ ਹਾਂ ਤੇ ਸਾਡੇ ਮਨ ਦੇ ਵਿੱਚ ਜੋ ਇੱਛਾ ਹੁੰਦੀ ਹੈ ਉਹ ਪੂਰੀ ਹੋ ਜਾਂਦੀ, ਕਿਉਂਕਿ ਨਾਮ ਦੇ ਵਿੱਚ ਸ਼ਕਤੀ ਇੰਨੀ ਹੈ ਕਿ ਸ਼ਕਤੀਆਂ ਅਸਰ ਦਿਖਾਉਂਦੀਆਂ ਨੇ। ਚਲੋ ਗੱਲ ਕਰੀਏ ਕਿ ਕਿਸ ਮੰਤਰ ਦੇ ਵਿੱਚ ਜ਼ਿਆਦਾ ਸ਼ਕਤੀ ਹੈ। ਸੰਗਤ ਜੀ, ਗੁਰਬਾਣੀ ਸਭ ਭੁਲੇਖਿਆਂ ਨੂੰ, ਭਰਮਾਂ ਨੂੰ ਦੂਰ ਕਰਦੀ ਹੈ। ਜਦੋਂ ਤੁਸੀਂ ਮਾਲਕ ਦੇ ਰਸਤੇ ਤੇ ਜਾਣਾ ਹੈ, ਕਾਲ ਨੇ ਤਰ੍ਹਾਂ ਤਰ੍ਹਾਂ ਦੇ ਭੁਲੇਖੇ ਤੇ ਵਹਿਮ ਪਾਉਣੇ ਨੇ। ਇਹ ਵਹਿਮ, ਇਹ ਭੁਲੇਖੇ, ਇਹ ਰੁਕਾਵਟਾਂ ਸਿਰਫ ਸਾਨੂੰ ਰੋਕਣ ਵਾਸਤੇ ਹੋਣਗੀਆਂ। ਤੁਸੀਂ ਗੁਰੂ ਤੇ ਭਰੋਸਾ ਰੱਖ ਕੇ ਚੱਲਣਾ ਹੈ ਤੇ ਚੱਲੇ ਹੀ ਰਹਿਣਾ ਹੈ। ਚਾਹੇ ਤੁਹਾਡੀ ਸਪੀਡ ਤੇਜ਼ ਹੈ ਜਾਂ ਹੌਲੀ ਹੈ, ਬਸ ਤੁਰੇ ਰਹੋ, ਰੁਕਣਾ ਨਹੀਂ। ਸਭ ਮੰਤਰ ਇੱਕੋ ਜਿਹੇ ਨੇ, ਸਭ ਦੀ ਪਾਵਰ, ਸ਼ਕਤੀ ਇੱਕੋ ਜਿਹੀ ਹੈ। ਧਿਆਨ ਦੇ ਨਾਲ ਇਸ ਵਿਚਾਰ ਨੂੰ ਸੁਣਨਾ। ਡਿਪੈਂਡ ਕਰਦਾ ਹੈ ਕਿ ਤੁਸੀਂ ਕਿਸ ਧਰਮ ਦੇ ਵਿੱਚ ਪੈਦਾ ਹੋਏ ਹੋ, ਕਿਉਂਕਿ ਸਭ ਧਰਮਾਂ ਦਾ ਆਪੋ ਆਪਣਾ ਨਿਯਮ ਤੇ ਆਪੋ ਆਪਣਾ ਗੁਰਮੰਤਰ ਹੈ। ਗੁਰਮੰਤਰ ਕੋਈ ਵੀ ਜਪ ਸਕਦੇ ਆ। ਇਹ ਨਹੀਂ ਕਿ ਇੱਕ ਹਿੰਦੂ ਵਾਹਿਗੁਰੂ ਨਹੀਂ ਕਹਿ ਸਕਦਾ, ਸਿੱਖ ਰਾਮ ਰਾਮ ਨਹੀਂ ਕਹਿ ਸਕਦਾ। ਮੰਤਰ ਤਾਂ ਜਸਟ ਸਾਡੇ ਮਨ ਦੇ ਵਿਚਾਰ ਰੋਕਣ ਲਈ ਹੈ।
ਗੱਲ ਕੀ ਹੈ ਕਿ ਅਸੀਂ ਜਿਸ ਧਰਮ ਦੇ ਵਿੱਚ ਪੈਦਾ ਹੁੰਦੇ ਹਾਂ, ਉਸ ਧਰਮ ਦੇ ਵਿੱਚ ਕੋਈ ਵੀ ਕੰਮ, ਧਰਮ ਵਾਲਾ ਕੰਮ ਅਸੀਂ ਬੜੀ ਆਜ਼ਾਦੀ ਦੇ ਨਾਲ ਕਰ ਸਕਦੇ ਹਾਂ। ਸਾਨੂੰ ਕੋਈ ਵੀ ਰੋਕ ਟੋਕ ਨਹੀਂ ਹੁੰਦੀ, ਕੋਈ ਵੀ ਵਿਰੋਧ ਨਹੀਂ ਹੈ। ਪਰ ਜੇ ਕੋਈ ਹਿੰਦੂ ਅੱਲਾ ਅੱਲਾ ਕਰੇ ਤਾਂ ਵਿਰੋਧ ਹੋ ਸਕਦਾ ਹੈ। ਇਸ ਲਈ ਅਸੀਂ ਜਿਸ ਵੀ ਧਰਮ ਦੇ ਵਿੱਚ ਪੈਦਾ ਹੋਏ ਹਾਂ, ਉਹੀ ਨਾਮ ਅਸੀਂ ਰਸਨਾ ਤੇ ਰੱਖਣਾ ਹੈ। ਸਭ ਧਰਮਾਂ ਦੇ ਮੰਤਰ ਇੱਕੋ ਜਿਹਾ ਅਸਰ ਕਰਦੇ ਨੇ। ਸਭ ਮੰਤਰ ਅਨਹਦ ਸ਼ਬਦਾਂ ਦੇ ਨਾਲ ਜੋੜਦੇ ਨੇ। ਜਦੋਂ ਉਹ ਨਾਮ ਅਨਹਦ ਸ਼ਬਦਾਂ ਦੇ ਨਾਲ ਮਨ ਨੂੰ ਜੋੜ ਦਿੰਦਾ ਤੇ ਜੋ ਨਾਮ ਪ੍ਰਗਟ ਹੋਇਆ ਹੈ, ਉਹੀ ਨਾਮ ਸਿੱਖ ਦੇ ਅੰਦਰ ਹੈ, ਉਹੀ ਨਾਮ ਹਿੰਦੂ ਦੇ ਅੰਦਰ ਹੈ ਤੇ ਉਹੀ ਨਾਮ ਮੁਸਲਿਮ ਦੇ ਅੰਦਰ ਹੈ। ਕੋਈ ਵੀ ਫਰਕ ਨਹੀਂ ਹੈ। ਕਿਉਂ ਫਰਕ ਨਹੀਂ ਹੈ? ਕਿਉਂਕਿ ਅਸੀਂ ਇੱਕੋ ਹੀ ਮਾਲਕ ਦੇ ਬੱਚੇ ਹਾਂ। ਵਾਹਿਗੁਰੂ gurmantra ਅਸੀਂ ਜਦੋਂ ਜਪਦੇ ਹਾਂ ਤਾਂ ਨਾਭੀ ਤੇ ਬੜੇ ਜ਼ੋਰ ਦੇ ਨਾਲ ਇਸ ਦੀ ਚੋਟ ਵੱਜਦੀ ਹੈ, ਜਿਸ ਦੇ ਨਾਲ ਕੀ ਹੁੰਦਾ ਹੈ ਕਿ ਸੁੱਤੀ ਹੋਈ ਐਨਰਜੀ ਬੜੀ ਜਲਦੀ ਦੇ ਨਾਲ ਜਾਗਦੀ ਹੈ। ਬਹੁਤ ਨਾਮ ਅਭਿਆਸੀ ਇਹ ਦੱਸਦੇ ਦੇਖੇ ਨੇ ਕਿ ਅਸੀਂ ਅਭਿਆਸ ਕਰਦੇ ਸੀ, ਬੜੀ ਹੀ ਜਲਦੀ ਸਾਡੇ ਨਾਲ ਅਨੁਭਵ ਹੋਣੇ ਸ਼ੁਰੂ ਹੋਏ। ਜੋ ਨਾਮ ਦਾ ਜਪ ਆ, ਇਹ ਤਰੀਕੇ ਦੇ ਨਾਲ ਕਰਨਾ ਪੈਂਦਾ, ਫਿਰ ਬ੍ਰਹਮ ਅਗਨ ਵੀ ਬੜੀ ਜਲਦੀ ਪ੍ਰਗਟ ਹੁੰਦੀ ਆ ਤੇ ਮਨ ਉਸ ਦਸਮ ਦੁਆਰ ਤੇ ਪਹੁੰਚ ਜਾਂਦਾ। ਮੰਤਰਾਂ ਨੂੰ ਲੈ ਕੇ ਕਦੀ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਭਰਮ ਨਹੀਂ ਕਰਨਾ ਕਿ ਮੈਨੂੰ ਕਿਸੇ ਨੇ ਦੱਸਿਆ ਕਿ ਤੂੰ ਸਤਨਾਮ ਜਪਦਾ ਹੈ, ਸਤਨਾਮ ਦਾ ਇੰਨਾ ਅਸਰ ਨਹੀਂ ਹੋਣਾ। ਇੱਕ ਵਾਰ ਦਾਸ ਨੂੰ ਵੀ ਕਿਸੇ ਦੀ ਕਾਲ ਆਈ, ਉਹ ਵੀ ਨਾਮ ਅਭਿਆਸੀ ਸੀ, ਸ਼ਾਇਦ ਪਹੁੰਚੇ ਹੋਏ ਕੋਈ ਨਾਮ ਅਭਿਆਸੀ ਸੀ, ਤੇ ਉਹ ਸਤਨਾਮ ਦਾ ਅਭਿਆਸ ਕਰਦੇ ਸੀ ਤੇ ਅਸੀਂ ਵਾਹਿਗੁਰੂ gurmantra. ਤੇ ਸਾਨੂੰ ਉਹ ਕਾਲ ਕਰਕੇ ਪੁੱਛਣ ਲੱਗੇ ਕਿ ਤੁਸੀਂ ਕਿਸ ਮੰਤਰ ਦਾ ਅਭਿਆਸ ਕਰਦੇ ਹੋ? ਅਸੀਂ ਉਹਨਾਂ ਨੂੰ ਕਿਹਾ ਕਿ ਵਾਹਿਗੁਰੂ gurmantra. ਤਾਂ ਉਹ ਸਾਨੂੰ ਕਹਿਣ ਲੱਗੇ ਕਿ ਤੁਸੀਂ ਸਤਨਾਮ ਦਾ ਅਭਿਆਸ ਕਰਿਆ ਕਰੋ। ਅਸੀਂ ਕਿਹਾ ਉਹਨਾਂ ਨੂੰ ਕਿ ਕੀ ਇਸ ਦੇ ਨਾਲ ਜਲਦੀ ਪ੍ਰਾਪਤੀ ਹੋਵੇਗੀ? ਕਹਿੰਦੇ ਹਾਂ, ਇਸ ਦੇ ਨਾਲ ਜਲਦੀ ਪ੍ਰਾਪਤੀ ਹੁੰਦੀ ਹੈ। ਪਰ ਵਾਹਿਗੁਰੂ ਜੀ, ਜਿੰਨੀ ਕੁ ਮਾਲਕ ਨੇ ਦਾਸ ਨੂੰ ਸੋਝੀ ਬਖਸ਼ੀ ਹੈ, ਆਪ ਜੀ ਦੇ ਨਾਲ ਆਪਾਂ ਵਿਚਾਰਾਂ ਸਾਂਝੀਆਂ ਕੀਤੀਆਂ ਨੇ। ਵਿਚਾਰਾਂ ਆਪ ਜੀ ਨੂੰ ਜੇ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਨਹੀਂ ਕਿ ਜੇ ਕੋਈ ਸਹੀ ਵਿਚਾਰ ਹੈ ਉਸ ਨੂੰ ਆਪਾਂ ਆਪਣੇ ਤੱਕਰ ਹੀ ਸੀਮਿਤ ਰੱਖਣਾ ਹੈ, ਆਪਾਂ ਵੰਡ ਦੇਣਾ ਹੈ।
ਅੱਜ ਆਪਣੇ ਕੋਲ ਇੱਕ ਕਮੈਂਟ ਵੀ ਪਹੁੰਚਾ ਹੈ, ਬਹੁਤ ਵਧੀਆ ਉਹਨਾਂ ਨੇ ਸਵਾਲ ਪੁੱਛਿਆ ਹੈ, ਉਹ ਵੀ ਸਾਰਿਆਂ ਦੇ ਕੰਮ ਆਵੇਗਾ। ਰਣਵੀਰ ਸਿੰਘ ਜੀ ਆਪਾਂ ਨੂੰ ਕਮੈਂਟ ਕਰਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੱਲ ਦੱਸਿਓ ਜੀ ਕਿਰਪਾ ਕਰਕੇ, ਜਦੋਂ ਗੁਰਮੰਤਰ ਦ੍ਰਿੜ ਕਰਨਾ ਹੈ, wahegurusimran ਕਰਦੇ ਸਮੇਂ ਅੱਖਾਂ ਬੰਦ ਕਰਕੇ ਵਾਹਿਗੁਰੂ ਜਪਣਾ ਤੇ ਧਿਆਨ ਲਾ ਕੇ ਕੰਨਾਂ ਦੇ ਨਾਲ ਸੁਣਨਾ। ਪਰ ਕਹਿੰਦੇ ਉਹਨਾਂ ਨੇ ਕਈਆਂ ਤੋਂ ਸੁਣਿਆ ਹੈ ਕਿ ਅੱਖਾਂ ਬੰਦ ਕਰਕੇ ਸਾਹਮਣੇ ਹਨੇਰੇ ਨੂੰ ਵੀ ਵੇਖਣਾ ਹੈ, ਪਰ ਜਦੋਂ ਵੇਖਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਧਿਆਨ ਟੁੱਟਦਾ ਹੈ ਕੰਨਾਂ ਤੋਂ, ਫਿਰ ਸੁਣਦਾ ਨਹੀਂ ਹੈ। ਇਹ ਕਲੀਅਰ ਕਰੋ। ਹਾਂਜੀ ਵਾਹਿਗੁਰੂ ਜੀ, ਜਦੋਂ ਆਪਾਂ ਵਾਹਿਗੁਰੂ gurmantra ਰਸਨਾ ਤੋਂ ਜਪਣਾ ਹੈ, ਅੱਖਾਂ ਆਪਾਂ ਬੰਦ ਕਰ ਲੈਣੀਆਂ ਤੇ ਸਾਹਮਣੇ ਹਨੇਰੇ ਨੂੰ ਵੇਖਣਾ ਹੈ। ਦੇਖੋ, ਜੇ ਤੁਸੀਂ ਹਜੇ ਨਵੇਂ-ਨਵੇਂ ਨਾਮ ਅਭਿਆਸੀ ਹੋ ਤਾਂ ਸਾਹਮਣੇ ਵੇਖਿਆ ਨਹੀਂ ਜਾਂਦਾ। ਇਸ ਵਾਸਤੇ ਪਹਿਲਾਂ ਤੁਸੀਂ ਆਪਣੀ ਇੱਕ ਸਟੇਜ ਨੂੰ ਕਵਰ ਕਰ ਲਓ। ਉਹ ਕਿਹੜੀ ਹੈ ਕਿ ਸਾਡਾ ਮਨ ਪਹਿਲਾਂ ਵਾਹਿਗੁਰੂ gurmantra ਦੀ ਧੁਨ ਦੇ ਵਿੱਚ ਰਮ ਜਾਵੇ, ਸਮਾ ਜਾਵੇ, ਕਿ ਜਦੋਂ ਰਸਨਾ ਤੋਂ ਅਸੀਂ ਵਾਹਿਗੁਰੂ ਕਹੀਏ ਸਾਡੇ ਵਿਚਾਰ ਰੁਕ ਜਾਣ। ਹੁਣ ਵੇਖੋ, ਇਹ ਗੱਲ ਬਹੁਤ ਆਸਾਨ ਹੈ ਜੋ ਤੁਸੀਂ ਕਹਿੰਦੇ ਹੋ ਕਿ ਜਦੋਂ ਸਾਹਮਣੇ ਵੇਖਦੇ ਹਾਂ ਤਾਂ ਕੰਨਾਂ ਤੋਂ ਧਿਆਨ ਟੁੱਟਦਾ ਹੈ। ਇਸੇ ਗੱਲ ਨੂੰ ਤੁਸੀਂ ਸੰਸਾਰ ਦੇ ਵਿੱਚ ਲਿਆਓ। ਹੁਣ ਮੰਨ ਲਓ ਤੁਹਾਡੇ ਸਾਹਮਣੇ ਅਸੀਂ ਖੜ੍ਹੇ ਹਾਂ, ਅਸੀਂ ਤੁਹਾਡੇ ਨਾਲ ਕੋਈ ਵਿਚਾਰ ਕਰਨ ਲੱਗੇ ਹਾਂ ਜਾਂ ਤੁਸੀਂ ਵਿਚਾਰ ਕਰ ਰਹੇ ਹਾਂ ਜਾਂ ਅਸੀਂ ਇਸ ਟਾਈਮ ਬੋਲਦੇ ਪਏ ਹਾਂ, ਤੁਹਾਡਾ ਧਿਆਨ ਜੋ ਅੱਖਾਂ ਨੇ ਉਹ ਸਾਨੂੰ ਵੇਖਣਗੀਆਂ ਤੇ ਜੋ ਕੰਨ ਨੇ ਉਹ ਸਾਨੂੰ ਹੀ ਸੁਣਨਗੀਆਂ। ਜਦੋਂ ਸਾਡੇ ਸਾਹਮਣੇ ਕੋਈ ਵੀ ਚੀਜ਼, ਪਰਸਨ ਕੁਝ ਵੀ ਆਉਂਦਾ ਹੈ, ਆਪਾਂ ਟੀਵੀ ਵੇਖਦੇ ਹਾਂ, ਸਾਡੀਆਂ ਅੱਖਾਂ ਜੋ ਨੇਤਰ ਨੇ ਉਹ ਸਾਹਮਣੇ ਵਾਲੀ ਚੀਜ਼ ਨੂੰ ਵੇਖਦੀਆਂ ਪਈਆਂ ਨੇ ਤੇ ਨਾਲ ਦੀ ਨਾਲ ਕੰਨ ਵੀ ਆਪਣਾ ਕੰਮ ਕਰਦੇ ਨੇ। ਜੋ ਸਾਡੀਆਂ ਗਿਆਨ ਇੰਦਰੀਆਂ ਨੇ, ਕਰਮ ਇੰਦਰੀਆਂ ਨੇ, ਸਭ ਆਪੋ ਆਪਣਾ ਕਰਮ ਕਰਦੀਆਂ ਨੇ। ਕਿ ਜਦੋਂ ਆਪਾਂ ਵੇਖਦੇ ਹਾਂ ਨਾਲ ਦੀ ਨਾਲ ਕੰਨ ਐਕਟਿਵ ਹੁੰਦੇ ਨੇ ਤੇ ਉਹ ਸੁਣਦੇ ਵੀ ਨੇ। ਕਿਉਂਕਿ ਜਦੋਂ ਆਪਾਂ ਮੂਵੀ ਕੋਈ ਵੇਖਦੇ ਹਾਂ ਤੇ ਜੋ ਆਪਾਂ ਵੇਖਣਾ ਹੈ ਉਸੇ ਸਮੇਂ ਸਾਡੇ ਕੰਨਾਂ ਨੇ ਸਾਨੂੰ ਇਹ ਵੀ ਦੱਸਣਾ ਹੈ ਕਿ ਜੋ ਤੁਸੀਂ ਵੇਖਿਆ ਹੈ ਉਹ ਕੀ ਬੋਲਿਆ ਹੈ, ਉਸ ਸਮੇਂ ਉਸ ਜੀਵ ਨੇ ਕੀ ਬੋਲਿਆ ਸੀ। ਸਾਰੀਆਂ ਚੀਜ਼ਾਂ ਇੱਕੋ ਸਮੇਂ ਤੇ ਕੰਮ ਕਰਨਗੀਆਂ। ਹੁਣ ਵੇਖੋ, ਤੁਸੀਂ ਵੇਖ ਵੀ ਲਿਆ ਸਾਹਮਣੇ ਤੇ ਸੁਣ ਵੀ ਲਿਆ। ਇਸੇ ਤਰ੍ਹਾਂ ਵਾਹਿਗੁਰੂ ਜੀ, ਇਹ ਅੰਤਰਾਲ ਦੀ ਯਾਤਰਾ ਹੈ। ਅਸੀਂ ਕਦੀ ਅੰਦਰ ਦੀ ਯਾਤਰਾ ਕੀਤੀ ਨਹੀਂ ਨਾ, ਤਾਂ ਕਰਕੇ ਸਾਡਾ ਮਨ ਹਜੇ ਭਟਕਣਾ ਵਿੱਚ ਹੈ ਕਿ ਆਹ ਕੰਮ ਨਹੀਂ ਹਜੇ ਹੁੰਦਾ। ਦਾਸ ਦੇ ਨਾਲ ਵੀ ਬਹੁਤ ਕੁਝ ਹੋਇਆ, ਮੱਥੇ ਦੇ ਉੱਤੇ ਖਿੱਚ ਪੈਂਦੀ ਸੀ, ਪਰ ਮਾਲਕ ਨੇ ਕਿਰਪਾ ਕੀਤੀ, ਉਹੀ ਖਿੱਚ ਸੁੱਖ ਦਾ ਕਾਰਨ ਬਣ ਗਈ।
ਆਪਾਂ ਜਦੋਂ ਸਿਮਰਨ ਕਰਨਾ ਆ, ਬਸ ਲੱਗੇ ਰਹਿਣਾ, ਚਾਹੇ ਸਾਡੀ ਸਪੀਡ ਹੌਲੀ ਹੈ ਜਾਂ ਤੇਜ਼ ਹੈ, ਬਸ ਰੁਕਣਾ ਨਹੀਂ ਹੈ। ਮਾਲਕ ਕਿਰਪਾ ਕਰਨ ਕਿ ਕਦੇ ਵੀ ਕਿਸੇ ਨਾਮ ਅਭਿਆਸੀ ਨੂੰ ਰੁਕਣ ਨਾ ਦੇਣ, ਕਿਉਂਕਿ ਡੋਰ ਤਾਂ ਉਹਨਾਂ ਦੇ ਹੱਥ ਵਿੱਚ ਹੈ ਕਿ ਕਿਸ ਨੂੰ ਰੋਕਣਾ ਹੈ ਤੇ ਕਿਸ ਨੂੰ ਕਿੱਧਰ ਵਾੜਨਾ ਹੈ। ਇਸੇ ਤਰ੍ਹਾਂ ਵਾਹਿਗੁਰੂ ਜਦੋਂ ਤੁਸੀਂ ਪਹਿਲਾਂ ਆਪਣੀ ਇੱਕ ਸਟੇਜ ਕਵਰ ਕਰ ਲਓ ਸੁਣਨ ਦੀ, ਠੀਕ ਹੈ। ਜਿਸ ਤਰ੍ਹਾਂ ਤੁਸੀਂ ਸੰਸਾਰ ਦੇ ਵਿੱਚ ਵੇਖਦੇ ਹੋ, ਸਾਰੇ ਕੰਮ ਇੱਕੋ ਵਾਰੀ ਹੋ ਜਾਂਦੇ ਆ। ਹੁਣ ਦੇਖੋ, ਆਪਾਂ ਜਦੋਂ ਡਰਾਈਵ ਕਰਦੇ ਆ, ਆਪਣਾ ਧਿਆਨ ਕਿੱਥੇ ਕਿੱਥੇ ਹੁੰਦਾ ਆ। ਆਪਾਂ ਆਪਣੇ ਨਾਲ ਦੇ ਬੰਦੇ ਦੀਆਂ ਬੈਠੇ ਦੀਆਂ ਗੱਲਾਂ ਵੀ ਸੁਣਦੇ ਆ ਤੇ ਧਿਆਨ ਆਪਣਾ ਸਾਹਮਣੇ ਹੁੰਦਾ। ਹੁਣ ਜੇ ਆਪਾਂ ਕਹਿ ਲਈਏ ਕਿ ਭਾਈ ਜਦੋਂ ਤੁਸੀਂ ਬੋਲਦੇ ਆ ਸਾਡੇ ਕੋਲੋਂ ਸਾਹਮਣੇ ਵੇਖਿਆ ਨਹੀਂ ਜਾਂਦਾ, ਤੁਸੀਂ ਸਾਡੇ ਨਾਲ ਗੱਲਾਂ ਨਾ ਕਰੋ, ਪਰ ਆਪਾਂ ਕਦੇ ਵੀ ਕਿਸੇ ਨੂੰ ਇੱਦਾਂ ਨਹੀਂ ਕਹਿੰਦੇ, ਨਹੀਂ ਕਹਿੰਦੇ ਨਾ ਇੱਦਾਂ। ਜੇ ਆਪਾਂ ਸਾਹਮਣੇ ਵੇਖਦੇ ਹਾਂ ਤਾਂ ਆਪਾਂ ਕਦੀ ਕਿਸੇ ਨੂੰ ਇਹ ਨਹੀਂ ਕਹਿੰਦੇ ਕਿ ਯਾਰ ਤੂੰ ਮੇਰਾ ਧਿਆਨ ਨਾ ਬਟਾ, ਮੇਰੇ ਕੋਲ ਸਾਹਮਣੇ ਵੇਖਿਆ ਨਹੀਂ ਜਾਣਾ। ਫਿਰ ਆਪਾਂ ਸਾਹਮਣੇ ਵੀ ਵੇਖੀ ਜਾਂਦੇ ਹਾਂ, ਗੱਲਾਂ ਵੀ ਕਰੀ ਜਾਂਦੇ ਹਾਂ, ਗੇਅਰ ਵੀ ਪਾਈ ਜਾਂਦੇ ਹਾਂ, ਰੇਸ ਵੀ ਦੱਬੀ ਜਾਂਦੇ ਹਾਂ, ਹੈਂਡਲ ਵੀ ਸਾਂਭਿਆ ਹੈ, ਨਾਲ ਦੀ ਨਾਲ ਆਪਾਂ ਮਿਊਜ਼ਿਕ ਦਾ ਜੋ ਕੰਟਰੋਲ ਹੈ ਉਹ ਵੀ ਕਰੀ ਜਾਂਦੇ ਹਾਂ। ਆਪਾਂ ਕਈ ਕੰਮ ਕਰਦੇ ਹਾਂ। ਇਸੇ ਤਰ੍ਹਾਂ ਵਾਹਿਗੁਰੂ ਆਪਾਂ ਸਿਮਰਨ ਕਰਨ ਸਮੇਂ ਅੱਖਾਂ ਬੰਦ ਕਰ ਲੈਣੀਆਂ ਤੇ ਜੋ ਧਿਆਨ ਹੈ ਵਾਹਿਗੁਰੂ gurmantra ਮਤਲਬ ਕੰਨਾਂ ਦੇ ਵਿੱਚ ਰੱਖਣਾ ਹੈ। ਧਿਆਨ ਨੂੰ ਕਿਤੇ ਤਿਊੜੀਆਂ ਪਾ ਪਾ ਖਿੱਚ ਕੇ ਨਹੀਂ ਲੈ ਕੇ ਜਾਣਾ ਕਿ ਚੱਲ ਇੱਧਰ ਨੂੰ, ਚੱਲ ਇੱਧਰ ਨੂੰ। ਦੇਖੋ, ਸਹਿਜ ਸੁਭਾਏ ਆਪਾਂ ਜਦੋਂ ਸੰਸਾਰ ਦੇ ਵਿੱਚ ਵਿਚਰਦੇ ਹਾਂ, ਆਪਾਂ ਮੰਨ ਲਓ ਆਪਣੀ ਕੁਰਸੀ ਤੇ ਕਮਰੇ ਤੇ ਆਰਾਮ ਨਾਲ ਬੈਠੇ ਹਾਂ, ਬਾਹਰੋਂ ਕੋਈ ਬੱਸ ਲੰਘਣ ਲੱਗੀ, ਉਸਨੇ ਹੌਰਨ ਮਾਰਿਆ ਜਾਂ ਬਾਹਰ ਕੋਈ ਕੁੱਤੇ ਭੌਂਕਦੇ ਨੇ, ਵਾਹਿਗੁਰੂ ਆਪਣੇ ਕੰਨਾਂ ਦੇ ਵਿੱਚ ਸਹਿਜ ਸੁਭਾਏ ਆ ਕੇ ਹੀ ਉਹ ਆਵਾਜ਼ ਪਵੇਗੀ। ਆਪਾਂ ਨੂੰ ਕੋਈ ਵੀ ਖਿੱਚ ਤਿਊੜੀ ਕੁਝ ਵੀ ਕਰਨ ਦੀ ਲੋੜ ਨਹੀਂ ਪੈਣੀ। ਇਸੇ ਤਰ੍ਹਾਂ ਜਦੋਂ ਆਪਾਂ ਬੋਲਣਾ ਵਾਹਿਗੁਰੂ, ਇਹ ਸਹਿਜ ਸੁਭਾਏ ਸਾਡੇ ਕੰਨਾਂ ਦੇ ਵਿੱਚ ਆਵਾਜ਼ ਪਵੇਗੀ। ਮਨ ਹਜੇ ਆਦੀ ਹੈ ਬਾਹਰ ਭੱਜਣ ਦਾ, ਤਾਂ ਕਰਕੇ ਇਹ ਸੁਣਦਾ ਨਹੀਂ ਪਿਆ। ਤੁਸੀਂ ਹੌਲੀ ਹੌਲੀ ਇਸ ਨੂੰ ਬਿਠਾਉਣਾ ਸ਼ੁਰੂ ਕਰੋ। ਰਸਨਾ ਤੋਂ ਇਹ ਸਿਮਰਨ ਜੋ ਹੈ, ਉੱਠਦੇ ਬੈਠਦੇ ਸੌਂਦੇ ਖਾਂਦੇ ਪੀਂਦੇ, ਰਾਤ ਨੂੰ ਭਾਈ ਸਾਹਿਬ ਕਹਿੰਦੇ ਹੁੰਦੇ ਪਾਸਾ ਵੀ ਲੈਣ ਲੱਗੇ ਆ ਫੇਰ ਵੀ ਤੁਸੀਂ ਮਾਲਕ ਨੂੰ ਯਾਦ ਕਰੋ। ਰਸਨਾ ਤੋਂ ਸਿਮਰਨ ਆਪਣਾ ਜਾਰੀ ਰੱਖੋ, ਇਹ ਟੁੱਟਣਾ ਨਹੀਂ ਚਾਹੀਦਾ। ਇਹ ਮਾਲਾ ਜੋ ਹੈ ਇਹ ਨਿਰੰਤਰ 24 ਘੰਟੇ ਚੱਲਦੀ ਰਹਿਣੀ ਚਾਹੀਦੀ ਆ। ਫਿਰ ਜਦੋਂ ਤੁਹਾਡੀ ਇਹ ਪਹਿਲੀ ਸਟੇਜ ਕਵਰ ਹੋ ਜਾਵੇਗੀ, ਫਿਰ ਤੁਸੀਂ ਹੌਲੀ ਹੌਲੀ ਰਸਨਾ ਤੇ ਜਾਪ ਜੋ ਰੱਖਿਆ ਹੈ ਉਹ ਸੁਣੀ ਜਾਣਾ ਤੇ ਸਾਹਮਣੇ ਵੇਖਣ ਦੀ ਕੋਸ਼ਿਸ਼ ਕਰਨੀ ਹੈ ਤੇ ਹੌਲੀ ਹੌਲੀ ਸਾਡਾ ਧਿਆਨ ਜੋ ਮਨ ਦਾ ਆਸਣ ਹੈ ਉਹ ਸਾਰੇ ਪਾਸੇ ਲੱਗ ਜਾਵੇਗਾ। ਜੋ ਸਾਹਮਣੇ ਆਪਾਂ ਵੇਖਣਾ ਹੈ ਉਸ ਨੂੰ ਮਨ ਦਾ ਆਸਣ ਕਹਿੰਦੇ ਨੇ। ਜੋ ਕੰਨਾਂ ਦੇ ਨਾਲ ਆਪਾਂ ਸੁਣਦੇ ਹਾਂ ਇਸ ਨੂੰ ਧਿਆਨ ਕਹਿੰਦੇ ਨੇ। ਆਪਣੇ ਧਿਆਨ ਨੂੰ ਵਾਹਿਗੁਰੂ gurmantra ਦੇ ਵਿੱਚ ਰੱਖਦੇ ਹੋਏ ਆਪਾਂ ਸਾਹਮਣੇ ਜੋ ਸੁੰਨ ਹੈ ਆਪਾਂ ਨੂੰ ਦਿਖਾਈ ਦਿੰਦੀ ਹੈ ਹਨੇਰੇ ਦੇ ਵਿੱਚ, ਇੱਥੇ ਆਪਾਂ ਮਨ ਦਾ ਆਸਣ ਲਾਉਣਾ ਹੈ। ਆਸਣ ਹੈ ਕਿ ਮਨ ਨੂੰ ਬਿਠਾਉਣਾ ਹੈ ਕਿ ਭਾਈ ਇੱਥੇ ਬੈਠ, ਕਿਉਂਕਿ ਇਹ ਹੈ 9 ਦੁਆਰਾਂ ਤੋਂ ਉੱਪਰ dasam duaar।
ਵਾਹਿਗੁਰੂ ਜੀ, ਇੱਕ ਛੋਟਾ ਜਿਹਾ ਸਵਾਲ ਹੈ ਕਿ ਜਦੋਂ ਆਪਾਂ ਸਿਮਰਨ ਮਾਰਗ ਦੇ ਉੱਤੇ ਜਾਣਾ ਹੈ, ਸਾਡੇ ਮਨ ਦੇ ਵਿੱਚ ਕਿਹੜੀ ਇੱਛਾ ਹੋਣੀ ਚਾਹੀਦੀ ਹੈ? ਨੰਬਰ 1, ਰਿੱਧੀਆਂ ਸਿੱਧੀਆਂ ਪ੍ਰਾਪਤੀ। ਨੰਬਰ 2, ਸੰਸਾਰ ਦੀ ਪ੍ਰਸਿੱਧੀ। ਨੰਬਰ 3, ਮਾਲਕ ਦੇ ਮਿਲਾਪ ਦੀ ਇੱਛਾ। ਤੁਸੀਂ ਇਸ ਸਵਾਲ ਦਾ ਜਵਾਬ ਕਮੈਂਟ ਬਾਕਸ ਦੇ ਵਿੱਚ ਦੇ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।